ਅੱਗੇ ਨਹੀਂ ਜਾ ਰਹੀ ਇੱਥੇ ਜਾ ਰਹੀ ਆ ਅੱਗੇ ਨਹੀਂ ਜਾ ਰਹੀ ਉਹ ਭਈ ਅੱਗੇ ਪੀਕਾ ਘਾਟਿਆ ਨਹੀਂ ਜਾ ਰਹੀ ਉਹ ਅੱਗੇ ਗੱਡੀ ਨਹੀਂ ਆਉਣੀ ਅੱਗੇ ਨਹੀਂ ਅੱਗੇ ਵੇਖ ਲੋ ਆਗੂ ਜਾਣ ਅਗਲੇ ਬੰਨੇ ਪਹਿਲੋ ਗੱਲ ਕਰ ਲਈਏ ਆਪਾਂ ਲੇਟ ਹੋ ਗਏ ਉਹ ਭਈ ਸਪੀਕਰ ਕਰੋ ਨੌਜਵਾਨਾਂ ਵੱਲ ਪਹਿਲੋ ਗੱਲ ਸੁਣਨੀ ਆ ਨਹੀਂ ਸੁਣਨੀ ਉਹ ਇੱਕ ਵਾਰੀ ਗੱਲ ਸੁਣ ਲਈਏ ਫਿਰ ਜਿੱਦਾਂ ਕਹੋਗੇ ਉਦਾਂ ਹੋਊਗਾ ਓ ਭਾਈ ਉਧਰ ਸਪੀਕਰ ਆਵਾਜ਼ ਦੋ ਜਰਾ ਉਹ ਪਰਲੇ ਬੰਨੇ ਟਰੈਕਟਰ ਲਾ ਕੇ ਇੱਕ ਵਾਰੀ ਨੌਜਵਾਨਾ ਮੇਰੇ ਨਾਲ ਮੂੰਹ ਕਰੋ ਇਹਦਾ ਮਿਲਵਾਜ਼ ਨਹੀਂ ਜਾ ਰਹੀ ਉਧਰ ਮੂੰਹ ਕਦੇ ਨਾ ਕਰਨ ਮੇਰੇ ਨਾਲ ਉਹ ਜਿਹੜੇ ਟੈਂਕਰ ਤੇ ਜਿਹੜੇ ਆਵਾਜ਼ ਨਹੀਂ ਜਾ ਰਹੇ ਫਿਰ ਨਾ ਮੈਂ ਨਾ ਆਵਾਜ਼ ਵਾਜ ਵਧਾ ਯਾਰ ਉਹ ਸਾਡੇ ਬੰਦੇ ਕੋਈ ਆਗੂ ਜੀਰਾ ਸਾਹਿਬ ਆ ਪਰਲੇ ਬੰਨੇ ਜਾਓ ਜੇ ਸੁੱਟਣਗੇ ਅਗਲੇ ਬੰਦੇ ਉਹ ਨੁਕਰੇ ਜਾਓ ਜਿੱਥੇ ਟੋਲ ਗੇਟ ਲੱਗਿਆ ਜੀਦਾ ਸਾਹਿਬ ਇੱਕ ਵਾਰੀ ਗੱਲ ਸੁਣ ਲੈਣ ਫੇਰ ਠੀਕ ਆ ਜਾਓ ਜਾਓ ਮੇ ਬੱਚੀ ਬੰਦਨ ਲੈ ਜਾਓ ਉੱਥੇ ਮੈਂ ਟਿਕਟ ਨੂੰ ਕੋਈ ਨਹੀਂ ਸੱਟਣਗੇ ਜਵਾਬ ਦਾਂਗੇ ਪਹਿਲੋ ਗੱਲ ਕਰ ਲਈਏ ਫਿਰ ਜਦੋਂ ਗੁਰਮਤਾ ਹੋ ਜੂ ਫਿਰ ਜਿੱਤਾ ਮਰਜੀ ਕੋ ਤਾਂ ਕਰਾਂਗੇ ਅਸੀਂ ਕਹਿੰਦੇ ਗੱਲ ਤਾਂ ਤੁਸੀਂ ਗੱਲ ਨਹੀਂ ਸੁਣ ਰਹੇ ਫਿਰ ਗੱਲ ਦਾ ਮਜ਼ਾ ਨਹੀਂ ਆਉਂਦਾ ਅਸੀਂ ਇੱਕ ਗੱਲ ਕਹਿੰਨੇ ਆ ਅਸੀਂ ਕੋਈ ਵੀ ਫੈਸਲਾ ਨਹੀਂ ਲੈਂਦੇ ਤੁਸੀਂ ਫੈਸਲਾ ਵੀ ਭਾਈ ਇਹ ਲੋਕਾਂ ਜੇ ਮੈਸੇਜ ਜਾਊਗਾ ਵੀ ਇਹ ਮੁੰਡੇ ਮਰਵਾ ਰਹੇ ਆ ਕਿਸਾਨ ਸਰਕਾਰ ਕਹਿ ਰਹੀ ਹੈ ਇਹ ਗੱਲ ਕਰਨੀ ਆ ਅਸੀਂ ਤੁਹਾਨੂੰ ਪੁੱਛਣ ਆਏ ਆ ਹੋ ਜਾ ਲੀਡਰ ਕੋਈ ਨਹੀਂ ਹੋ ਸਕਦੇ ਵੀ ਜੇ ਗੱਲ ਦਾ ਸੱਦਾ ਆਵੇ ਕਰਨੀ ਆ ਕਿ ਨਹੀਂ ਕਰਨੀ ਇਹ ਫਿਰ ਉਹਦੇ ਲਈ ਹੈਗਾ ਜੇ ਇਹ ਵਿੱਚ ਫਿਰ ਅਟੈਕ ਕਰਨਗੇ ਫਿਰ ਦੁਨੀਆ ਦੇ ਸਾਹਮਣੇ ਇਹ ਨੰਗੇ ਹੋਣਗੇ ਵੀ ਅਹੀ ਤਾਂ ਗੱਲ ਲਈ ਤਿਆਰ ਸੀਗੇ ਠੀਕ ਆ ਇਸ ਕਰਕੇ ਸਾਰੇ ਆਕੂਆ ਤੱਕ ਸਪੀਕਰ ਵਾਲੇ ਨੂੰ ਬੇਨਤੀ ਹੈ ਜੀਦਾ ਸਾਹਿਬ ਗਏ ਆ ਉੱਥੋਂ ਦੱਸਣ ਮੈਨੂੰ ਬਾਅਦ ਜਾ ਰਹੀ ਆ ਕਿਉਂਕਿ ਗਲਤ ਗੱਲ ਨਹੀਂ ਹੋਈ ਅਸੀਂ ਗੱਲ ਕਰਨ ਤੁਰ ਜੀਏ ਇੱਥੇ ਨੁਕਸਾਨ ਹੋ ਜਾਵੇ ਸਾਡਾ ਫਾਇਦਾ ਕੋਈ ਵੀ ਨਹੀਂ ਹੈਗਾ ਫਿਰ ਅਹੀ ਸਾਰਾ ਫੈਸਲੇ ਇਕੱਠੇ ਹੋ ਕੇ ਕਰਾਂਗੇ ਜੇ ਕਰਨਾ ਤੇ ਠੀਕ ਆ ਸੋ 1.200 ਮੁੰਡਾ ਜੱਖਵੀ ਹੋਇਆ ਸਰਕਾਰ ਇਹ ਕਹੂਗੀ ਵੀ ਇਹਨਾਂ ਦੀਆਂ ਮੰਗਾਂ ਮਣਾਉਂਦਾ ਰਹਿਦਾ ਨਹੀਂ ਭਾਵੇਂ ਸਾਨੂੰ ਪਤਾ ਉਹਨੇ ਮੰਗਾਂ ਇਹ ਨਹੀਂ ਮੰਨਣੀਆਂ ਠੀਕ ਹੈ ਜੀ ਔਰ ਇਹ ਕੱਲ ਅਸੀਂ ਆਟ੍ਰੋਨ ਜਿੱਦਾਂ ਬੰਬ ਛੁੱਟ ਕੇ ਗਿਆ ਮੈਂ ਤੁਹਾਨੂੰ ਕਹਿੰਨਾ ਜੇ ਤੁਸੀਂ ਕਹੋਗੇ ਸਦਾ ਪਹਿਲੋ ਦੇ ਕੋਈ ਜਵਾਬ ਲਾਂਗੇ ਵੀ ਜਦੋਂ ਅਸੀਂ ਆਪਦੀ ਜਨਤਾ ਨੂੰ ਕੰਟਰੋਲ ਕਰ ਰਹੇ ਸੀ ਤੂੰ ਜਵਾਬ ਦੇ ਫਿਰ ਇਸ ਪੜੀ ਲੋਕਾਂ ਤੇ ਤੇਰੇ ਡਰੋਨ ਨੇ ਗੋਲੇ ਕੋ ਸੁੱਟੇ ਹੈਗੇ ਆ ਜੇ ਕਿਸੇ ਨੌਜਵਾਨ ਨੂੰ ਸ਼ੱਕ ਲੱਗਦਾ ਵਾ ਉਹ ਬੈਰੀਕੇਡ ਤੇ ਚੜਾ ਦਿਓ ਮੈਨੂੰ ਤੇ ਇਧਰੋਂ ਗੋਲੀ ਮਾਰ ਦਿਓ ਕਰਦੇ ਡੁਰਦੇ ਨਹੀਂ ਹੈਗੇ ਸਾਡੇ ਸਿਰ ਤੇ ਜ਼ਿੰਮੇਵਾਰੀ ਆ ਅਸੀਂ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ ਅ ਸਾਨੂੰ ਹਮੇਸ਼ਾ ਸਮਝਣਾ ਕੰਮ ਲੈਣਾ ਪੈਣਾ ਵਾ ਠੀਕਾ ਔਰ ਤੁਸੀਂ ਵੇਖੋ ਰੋਜ਼ ਰੋਜ਼ ਮੋਰਚਾ ਵੱਧ ਰਿਹਾ ਤੁਸੀਂ ਕੱਲ ਨੋਟ ਕੀਤਾ ਹਾਊਸਾ ਤੋਂ ਪਾਣੀ ਨਹੀਂ ਸੀ ਆਗਾ ਝੂਠ ਨਹੀਂ ਬੋਲਦੇ ਬੋੜੀਆਂ ਨਹੀਂ ਸੀ ਆਗੀਆਂ ਲੂਣ ਨਹੀਂ ਸੀ ਆਗਾ ਅਸੀਂ ਆਪਣੇ ਪ੍ਰਬੰਧ ਕਰਨ ਤੇ ਲੱਗੇ ਆ ਵੀ ਸਾਰਾ ਕੁਝ ਇਕੱਠਾ ਕਰ ਲਈਏ ਇੱਕ ਵਾਰੀ ਜੇ ਇਕੱਠਾ ਕਰ ਲਾਂਗੇ ਫਿਰ ਆਪਾਂ ਸਫਲ ਹੋ ਜਾਾਂਗੇ ਤਾਂ ਠੀਕ ਆ ਦਿੱਲੀ ਆਲਾ ਐਲਾਨ ਨਹੀਂ ਵਾਪਸ ਲੈ ਰਹੇ ਦਿੱਲੀ ਜਾਣਾ ਮਤਲਬ ਦਿੱਲੀ ਜਾਣਾ ਵਾ ਮੌਕਾ ਦਈਏ ਮੰਨ ਜਣਗੇ ਇਹ ਵੀ ਮੈਂ ਤੁਹਾਨੂੰ ਕਹਿ ਦਿੰਦਾ ਜੇ ਕੱਲ ਬਾਤ ਦੇ ਵਿੱਚ ਕੁਝ ਸ਼ਾਇਦ ਨਾ ਨਿਕਲੇ ਇਨ ਕਿੰਨਾ ਮੈਂ ਗਲਤ ਆ ਪਰ ਦੁਨੀਆ ਦੇ ਗਾੜੀ ਇਹਨਾਂ ਨੂੰ ਨੰਗਾ ਕਰ ਦਾਂਗੇ ਵੀ ਅਸੀਂ ਗੱਲਬਾਤ ਲਈ ਗਏ ਇਹ ਨਹੀਂ ਮੰਨੇ ਫੇਰ ਆਪਾਂ ਦਿੱਲੀ ਵਾਲ ਨੂੰ ਕੂਚ ਕੀਤਾ ਉਹ ਇਹ ਨਾ ਕਹਿਣਗੇ ਵੀ ਇਹ ਇਹ ਜਾਣ ਬੁੱਝ ਕੇ ਟਕਰਾ ਲੈਂਦੇ ਸੀ ਸੋ ਇਸ ਕਰਕੇ ਹਮੇਸ਼ਾ ਸਮਝਾ ਕੋ ਕੰਮ ਲੈਣੇ ਚਾਹੀਦੇ ਆ ਸਾਡੇ ਸਰ ਤੇ ਮੰਨ ਲਓ ਇੱਥੇ ਕੋਈ ਦੋਸ਼ੀ ਹੀ ਦੋ ਜਣ ਅਗਲੇ ਨੇ ਸਾਨੂੰ ਕਹਿਣਾ ਵੀ ਤੁਸੀਂ ਸੋਚਿਆ ਸੀ ਯਾਰ ਤੁਸੀਂ ਇੱਥੇ ਕਾ ਕਰ ਆਤਾ ਫਿਰ ਜਦੋਂ ਹਾਂ ਆਵਾਜ਼ ਨਹੀਂ ਜਾ ਰਹੀ ਯਾਰ ਆਵਾਜ਼ ਨਹੀਂ ਜਾ ਰਹੀ ਛੋਟਾ ਸਪੀਕਰ ਜੇ ਕਿਸੇ ਕੋਲ ਹੈਗਾ ਤਾਂ ਮੇਰੇ ਹੱਥ ਚੋੜ ਕੇ ਵੇਚ ਦੇ ਅਗਲੇ ਪਾਸੇ ਉਹਨਾਂ ਮੁੰਡਿਆਂ ਦੇ ਜਿੰਨਾ ਚਿਰ ਕਾਕਾ ਸਪੀਕਰ ਲੈ ਜਿੰਨਾ ਚਿਰ ਪਹਿਲੇ ਚਾਹਣਾ ਅਕੇ ਜਾ ਕੇ ਦੇਖ ਆ ਲੋਕ ਡਿਸਪਲਨ ਵਾਲੇ ਆ ਸਾਡੇ ਕਹੇ ਤੇ ਰੁਕੇ ਆ ਨਹੀਂ ਤਾਂ ਕਿਹੋ ਫੈਸਲਾ ਕਰਾਂ ਤੁਹਾਡੇ ਗਾੜੀ ਲੱਗ ਜਾਊਗਾ ਡਰਦੇ ਡੁਰਦੇ ਨਹੀਂ ਹੈਗੇ ਉਹ ਇਹ ਸਪੀਕਰ ਤੇਰੇ ਅਗਲੇ ਸਪੀਕਰ ਨਹੀਂ ਚੱਲਣ ਦੇ ਉੱਤਰ ਮੇਰਾ ਵੀ ਸਪੀਕਰ ਲਾ ਮੇਰਾ ਪੁੱਤ ਇੱਕ ਸਪੀਕਰ ਆ ਉਹ ਟਰੈਕਟਰ ਜਿੱਥੇ ਮੁੰਡੇ ਖਲੋਤੇ ਆ ਉੱਥੇ ਲਾ ਲੈ ਮੇਰਾ ਪੁੱਤ ਇੱਕ ਹੋਰ ਸੋਲ ਲਓ ਹੋਰ ਸੋਲ ਲਓ ਮੈਂ ਤੁਹਾਨੂੰ ਓਪਨ ਚੈਲ ਮੇਰੀ ਸੁਣ ਲਿਓ ਵੀਰ ਹਿੱਲੋ ਨਾ ਓਪਨ ਚੈਲੈਂਜ ਕਰਦਾ ਜੇ ਸਾਡੀ ਕਮਿਟਮੈਂਟ ਵਿੱਚ ਖਤਰਾ ਇੱਥੇ ਗੋਲੀ ਮਾਰ ਦੇ। ਐ ਨਹੀਂ ਕਹਿੰਦੇ ਜੇ ਇੰਨਾ ਅੰਦੋਲਨ ਪੱਟ ਕੱਟ ਕੇ ਲਿਆ ਹੈ ਆ ਕੱਲ 24 ਕਹਿੰਦੇ ਭੜੇ ਆ ਉਹਨਾਂ ਨਾਲ ਤੇ ਜੇ ਇੱਕ ਮੁੰਡੇ ਨੂੰ ਝਰੀਟ ਵੀ ਲੱਗਦੀ ਆ ਸਾਡੇ ਆਪਣੀ ਜਥੇਬੰਦੀ ਦੇ ਸੂਬਾ ਆਗੂ ਦਾ ਪੈਰ ਟੁੱਟਾ ਵਾ ਇੱਕ ਦਾ ਚਵਾੜਾ ਪਾਟਾ ਵਾ ਆਪਰੇਸ਼ਨ ਤੇ ਆ ਫੇ ਸਾਡੀ ਜ਼ਿੰਮੇਵਾਰੀ ਹੈਗੀ ਹੈ ਨਾ ਇਸ ਕਰਕੇ ਭਰਾਵੋ ਸੰਜਮਣਾ ਅੱਥੋੜੇ ਨਾਲ ਵਾਦਾ ਕਰਦੇ ਆ ਇਸ ਮੋਰਚੇ ਤੋਂ ਕੋਈ ਪਾਰਟੀ ਨਹੀਂ ਨਿਕਲੂਗੀ ਇਸ ਮੋਰਚੇ ਵਿੱਚੋਂ ਨਿਕਲੂਗਾ ਤੇ ਕਿਸਾਨਾਂ ਮਜ਼ਦੂਰਾਂ ਦੀ ਕੋਈ ਮੰਗ ਨਿਕਲੂਗੀ ਠੀਕ ਆ ਲੋਕ ਲੜਨਾ ਚਾਹੁੰਦੇ ਆ ਲੋਕ ਲੜਨਾ ਚਾਹੁੰਦੇ ਆ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਤੁਸੀਂ ਕੀ ਕੁਝ ਕਰਤਾ ਤੁਹਾਨੂੰ ਪਤਾ ਨਹੀਂ ਮੈਨੂੰ ਵਾਸ਼ਿੰਗਟਨ ਪੋਸਟ ਦਾ ਫੋਨ ਆ ਰਿਹਾ ਵਾਸ਼ਿੰਗਟਨ ਪੋਸਟ ਅੰਦੇ ਅਮਰੀਕਾ ਦੀ ਵੱਡੀ ਪੱਤਰਕਾ ਟਾਈਮਸ ਆਫ ਇਟ ਔਰ ਨਿਊਯਾਰਕ ਟਾਈਮ ਦਾ ਆ ਰਿਹਾ ਇਹ ਤੁਹਾਡੇ ਅੰਦੋਲਨ ਕਰਕੇ ਆ ਇਹ ਦੁਨੀਆ 'ਚ ਮੋਦੀ ਦਾ ਰਹਿ ਕੀ ਗਿਆ ਅੱਜ ਨਹੀਂ ਤਾਂ ਉਹਦੇ ਫਿਰ ਚੈਨਲ ਇਹ ਕਹਿਣਗੇ ਵੀ ਇਹਨਾਂ ਨੇ ਮੰਗਾ ਨਹੀਂ ਮਨਾਉਣੀਆਂ ਇਹ ਜੀ ਬੈਰੀਕੇਡ ਤੋੜ ਕੇ ਫਿਰ ਵਾਇਰਲਸ ਕਰਨ ਆਏ ਆ ਸਾਡੇ ਨਾਲ ਉਹ ਬੋਲ ਵੀ ਰਹੇ ਆ ਇਸ ਸਮੇਂ ਕਿ ਨਹੀਂ ਆਈ ਤੋ ਇਸ ਕਰਕੇ ਭਰਾਵੋ ਕੱਲ ਵੀ ਤੁਹਾਡੇ ਨਾਲ ਖੜੇ ਆ ਅੱਜ ਵੀ ਤੁਹਾਡੇ ਅਸੀਂ ਚਾਹੁੰਦੇ ਸੀ ਫੈਸਲਾ ਕਰ ਲੈਂਦੇ ਅਸੀਂ ਸੰਗਤ ਚ ਕਿਉਂ ਆਏ ਆ ਵੀ ਪਹਿਲਾਂ ਇਹਨਾਂ ਨਾਲ ਗੱਲ ਕਰੀਏ ਵੀ ਆ ਆ ਕੱਲ ਕਰਨੀ ਚਾਹੀਦੀ ਆ ਕਿ ਨਹੀਂ ਤਾਂ ਅੱਜ ਤੱਕ ਕਿਤੇ ਵੀ ਕਿਸਾਨ ਜਥੇਬੰਦੀਆਂ ਦੀ ਲੀਡਰਸ਼ਿਪ ਨੇ ਐ ਕਦੀ ਤੁਹਾਡੇ ਦਾ ਭਰੋਸਾ ਜਿੱਤਨਾ ਲੀਡਰ ਉਹ ਹੁੰਦਾ ਜਿਹੜਾ ਲੋਕਾਂ ਦਾ ਭਰੋਸਾ ਜਿੱਤੇ ਲੋਕਾਂ ਦਾ ਭਰੋਸਾ 22 ਸਾਲ ਹੋ ਗਏ ਆ ਡੱਲਿਆ ਸਾਹਿਬ ਨੇ 40 ਸਾਲ ਲਾਏ ਹੋਣਗੇ ਕੋਈ ਸ਼ਿਕਵਾ ਕਿਤੇ ਇਨਸਾਨ ਆ ਕੰਮ 'ਚ ਗਲਤੀ ਹੋ ਸਕਦੀ ਆ ਪਰ ਜ਼ਮੀਰ ਕਦੀ ਨਹੀਂ ਵੇਚੰਦਤਾ ਕਦੀ ਨਹੀਂ ਵੇਚੰਦਤਾ ਸੋ ਜਿੰਨੀ ਜਲਦੀ ਹੋ ਸਕੇ ਸਪੀਕਰ ਲਾਓ ਮੈਂ ਤੁਹਾਨੂੰ ਕਹਿਣਾ ਪਿਛਲੀ ਵਾਰ ਡੱਲਿਆ ਸਾਹਿਬ ਨੇ ਕਹਿਤਾ ਵੀ ਜੋ ਹਰਿਆਣੇ 'ਚ ਕਰਨ ਦੇ ਜੇ ਪਹਿਲਾਂ ਉਹਦੀ ਗੱਲ ਕਰੋ ਤੇ ਮੀਟਿੰਗ ਬਾਅਦ 'ਚ ਸਟਾਰਟ ਆ ਆਹ ਜਿਹੜਾ ਡਰੋਨ ਮੇਰੇ ਸਾਹਮਣੇ ਚੱਲਿਆ ਇਹਦਾ ਜਵਾਬ ਸਰਵੀ ਕਰਾਂਗੇ ਵੀ ਜਦੋਂ ਅਸੀਂ ਪੀਸਫੁਲੀ ਖੇਲੋਤੇ ਆ ਇਹ ਡਰੋਨ ਨੇ ਸਾਡੇ ਹੁੰਦਿਆ ਹੋਰ ਸਰਕਾਰ ਸ਼ਰਾਰਤ ਕਰ ਰਹੀ ਹੈ ਸਰਕਾਰ ਨੇ ਦਗਾ ਕੀਤਾ ਆਗੂ ਆਪਣੀ ਜਨਤਾ ਨੂੰ ਕੰਟਰੋਲ ਕਰ ਰਹੇ ਆ ਅਰੇ ਸਾਫ ਕਹਾਂਗੇ ਪਹਿਲੋ ਗੱਲਬਾਤ ਤਾਂ ਚੱਲੂਗੀ ਪਹਿਲੋ ਇਹ ਗੱਲ ਦਾ ਜਵਾਬ ਔਰ ਮੈਂ ਕਹਿੰਨਾ ਕੇਂਦਰ ਸਾਡਾ ਸੱਟਾ ਟਕਰਾ ਦੇਵੇ ਕੇਂਦਰ ਕਹੇ ਹੀ ਨਹੀਂ 사ਤੇ ਹੈਗੇ ਪਰ ਜਿਵੇਂ ਕਹੋਗੇ ਫਿਰ ਉਹਵੇਂ ਕਰ ਲਾਂਗੇ ਇਹ ਸਿਆਸਤ ਹੁੰਦੀ ਆ ਇਹ ਸਮਝ ਹੁੰਦੇ ਲੀਡਰਾਂ ਦੀ ਵੀ ਸਰਕਾਰ ਨੂੰ ਟੇਬਲ ਤੇ ਕਿੱਦਾਂ ਤੁਸੀਂ ਦੂਜਾ ਸੁਣੋ ਆ ਪੰਜਾਬ ਹਰਿਆਣਾ ਸਾਡੇ ਨਾਲ ਆ ਪਰ ਜਿਹੜੇ ਚੁੱਪੀ ਵਰਕੇ ਭਿਆਰ ਵਰਕੇ ਮੱਧ ਪ੍ਰਦੇਸ਼ ਵਰਕੇ ਜਾਂ ਰਾਜਸਥਾਨ ਵਰਕੇ ਜਿਨ੍ਹਾਂ ਨੂੰ ਹਿੰਦੀ ਭਾਸ਼ੀ ਸਟੇਟ ਕਹਿੰਦੇ ਆ ਉਹਨਾਂ ਦੇ ਵਿੱਚ ਸਾਡੀ ਪਰਸੈਪਸ਼ਨ ਇਹ ਗਲਤ ਖੜ ਰਹੀ ਆ ਜੀ ਉਹਨਾਂ ਨੂੰ ਵੀ ਲਾਲ ਲੈਣਾ ਆ ਰੋਨਾਂ ਚ ਗੱਲ ਖੜਨੀ ਆ ਭਾਵੇਂ ਉਹ ਮੋਦੀ ਦੇ ਵੋਟਰ ਆ ਵੀ ਅਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਆ ਅਸਲ ਹਾਕਮ ਉਦੋਂ ਹਰਦਾ ਹੁੰਦਾ ਜਦੋਂ ਉਹਦੇ ਘਰ ਦੇ ਵਿੱਚ ਫੁੱਟ ਪੈ ਜੇ ਜਦੋਂ ਉਹਦੇ ਅੰਦਰੋਂ ਬਗਾਵਤ ਹੋਵੇ ਹਰਿਆਣੇ ਦੇ ਅੰਦਰੋਂ ਬਗਾਵਤ ਹੋਊ ਕਿ ਮੈਂ ਤੁਹਾਨੂੰ ਸਾਫ਼ ਕਹਿੰਦਾ ਉਥੋਂ ਦੇਖ ਲਿਓ ਤੇ ਇਸ ਕਰਕੇ ਅਸੀਂ ਪਹਿਲੋ ਗੱਲ ਕੀਤੀ ਕੱਲ ਕਰਨ ਤੋਂ ਬਾਅਦ ਕਿਹਾ ਵੀ ਜਨਤਾ ਇਕੱਠੀ ਹੋਵੇ ਅਸੀਂ ਪਿੰਡਾਂ ਤੋਂ ਆ ਅਸੀਂ ਚਾਹੁੰਦੇ 9 ਵਜੇ ਵੀ ਮੀਟਿੰਗ ਕਰ ਲੈਂਦੇ ਪਰ ਸਾਨੂੰ ਪਤਾ ਸੀ 12 1 ਵਜੇ ਨੌਜਵਾਨ ਆਉਣੇ ਆ ਪ੍ਰਬੰਧ ਸਾਡੇ ਕੱਲ ਘੱਟ ਸੀਗੇ ਪ੍ਰਬੰਧਾ ਕਰਕੇ ਸਾਡਾ ਨੁਕਸਾਨ ਹੋਇਆ ਅੱਜ ਵੀ ਪ੍ਰਬੰਧ ਨੇ ਹਜੇ ਇੰਨਾ ਪ੍ਰਬੰਧਾ ਵਿੱਚ ਹੋਰ ਪ੍ਰਬੰਧ ਵਧਾਉਂਦੀ ਲੋੜ ਆ ਸੋ ਮੇਰੀ ਗੱਲ ਨੂੰ ਮੈਂ ਬੋਲ ਰਿਹਾ ਮੈਨੂੰ মিডিਆ ਨੋਟ ਕਰ ਰਿਹਾ ਕੋਈ ਗੱਲ ਅਸੀਂ ਕਹਿਣਾ ਨਹੀਂ ਚਾਹੁੰਦੇ ਹੁੰਦੇ ਮੀਡੀਆ ਦੇ ਸਾਹਮਣੇ ਤਾਂ ਇਸ ਕਰਕੇ ਸਿਆਣੇ ਲੀਡਰਾਂ ਨੂੰ ਵਰਕਰਾਂ ਨੂੰ ਇਸ਼ਾਰਾ ਹੀ ਬਹੁਤ ਹੁੰਦਾ ਵਾ ਵੀ ਅਸੀਂ ਕਿਵੇਂ ਆ ਦੁੱਜੇ ਅਸੀਂ ਤੁਸੀਂ ਮਨੁੱਖ ਜੇ ਲੜਦੇ ਜੇ ਥਕਾਵਟ ਵੀ ਹੁੰਦੀ ਹੈ ਨਾ ਥਕਾਵਟ ਪਹਿਲੋ ਝੂਠ ਪੜਿਆ ਤਿੰਨ ਘੰਟੇ ਹੰਬ ਗਿਆ ਫਿਰ ਸਾਡੀ ਪੱਕੀ ਫੋਰਸ ਲੜੀ ਪੰਜ ਘੰਟੇ ਉਹ ਵੀ ਹੰਬੀ ਫਿਰ ਦੂਜੀ ਗਾੜੀ ਲੈ ਕੇ ਆਏ ਭਾਈ ਫੌਜਾਂ ਨੂੰ ਰੈਸਟ ਵੀ ਚਾਹੀਦੀ ਆ ਭੇਡ ਤਾਂ ਨਹੀਂ ਕਦੀ ਉਹ ਨੱਪ ਕੇ ਲੈ ਕੇ ਕਦੀ ਆਪਣਾ ਆਪਣੇ ਲਾਗੇ ਤੋਂ ਇਹ ਚਾਣ ਭੁੰਦੀ ਆ ਆਪਣੇ ਜ਼ਖਮੀਆਂ ਦਾ ਸਾਰਿਆਂ ਦਾ ਪਤਾ ਔਰ ਕਹੀਏ ਵੀ ਅਸੀਂ ਪੈਲ ਕੀਤੀ ਆ ਵੀ ਆ ਵੀ ਖਲੋਤੇ ਆ ਮੰਨ ਲਾ ਸਵਾਲ ਇਹ ਆ ਵੀ ਅਸੀਂ ਦਿੱਲੀ ਜਾਣਾ ਸਾਡਾ ਅਣਖ ਦਾ ਸਵਾਲ ਨਹੀਂ ਵੈਰੀਕਟ ਤੋੜਨਾ ਅਣਖ ਦਾ ਸਵਾਲ ਨਹੀਂ ਅਣਖ ਦਾ ਸਵਾਲ ਆ ਵੀ ਐਮਐਸਪੀ ਖਰੀਦ ਦੀ ਗਾਰੰਟੀ ਬਣਾ ਕੇ ਕਾਨੂੰਨ ਦੋ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫੈਸਲਾ ਦੇ ਭਾ ਦਿਓ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕਰੋ ਦਰੇਗਾ 200 ਦਿਨ ਕਰੋ 700 ਦਿਹਾੜੀ ਕਰੋ ਅਜਰੇ ਮਿਸ਼ਰਾ ਟੈਣੀ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢੋ ਪਹਿਲੇ ਕੇਸ ਪਾਏ ਵਾਪਸ ਲਾਓ ਬਿਜਲੀ ਸੋਧ ਬਿਲ ਨਹੀਂ ਲਾਗੂ ਹੋਣ ਦੇਣਾ ਔਰ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਰ ਕਰੋ ਇੱਥੇ ਕੋਈ ਸਮਝੌਤਾ ਨਹੀਂ ਕਰਦੇ ਲੜਾਈ ਦੇ ਢਾਂਗ ਆ ਡੋ ਸਕਦੇ ਆ ਕਦੀ ਫੌਜਾਂ ਤੁਸੀਂ ਦੇਖ ਲਓ ਆਪਣੀਆਂ ਸਿੱਖ ਮਿਸਲਾਂ ਦਾ ਇਤਿਹਾਸ ਦੁਸ਼ਮਨ ਨੇ ਚੜਨਾ ਉਹਨਾਂ ਰਾਹ ਦੇ ਦੇਣਾ ਵੀ ਜਾਣਦੇ ਉਹਨੂੰ ਅੱਗੇ ਇਸ ਕਰਕੇ ਵੀ ਆਉਂਦਾ ਥੱਕਿਆ ਹਾਰ ਆਊਗਾ ਆਉਂਦੇ ਨੂੰ ਫੇਟਾਉਣਾ ਕੋਈ ਸੁੱਕਾ ਪੰਜਾਬ ਚੋ ਦੀ ਆਪਾਂ ਜਾਣ ਦਿੱਤਾ ਇੱਕ ਨੀਤੀ ਵੀ ਸੀ ਨਾ ਇੱਕ ਸਮਝ ਵੀ ਨਹੀਂ ਸੀ ਨਾ ਸਭ ਤੋਂ ਛੋਟੀ ਤਾਕਤ ਸੀਗੇ ਸਿੱਖ ਮੁਗਲਾਂ ਦੇ ਮੁਕਾਬਲੇ ਜਿੱਤੇ ਕਿਉਂ ਭਰੋਸਾ ਸੀ ਆਪਦੇ ਗੁਰੂ ਤੇ ਆਪਣੇ ਤੇ ਅਰ ਦੂਜਾ ਫਿਰ ਲੜਾਈ ਲੜਨ ਦੀ ਰਾਜਨੀਤੀ ਸਿੱਖ ਮਿਸਲਾਂ ਤੋਂ ਵੱਧ ਕੋਈ ਵੀ ਨਹੀਂ ਸੀ ਜਾਣਦਾ ਹੈਗਾ ਤਾਂ ਲੜਾਈਆਂ ਦੇ ਵਿੱਚ ਤਕਸ ਹੁੰਦੇ ਆ ਲੜਾਈਆਂ ਕਿਵੇਂ ਚੱਲਣੀਆਂ ਤਾਂ ਇਸ ਕਰਕੇ ਜੇ ਕੱਲ ਸਾਰੀ ਦਿਹਾੜੀ ਪੜਿਆ ਹੁਣ ਵੀ ਪੜਨ ਨੂੰ ਤਿਆਰ ਆ ਪਰ ਇੱਕ ਗੁਰਮਤਾ ਚਾਹੁੰਨੇ ਆ ਵੀ ਸੰਗਤ ਦੇ ਵਿੱਚ ਇੱਕ ਗੁਰਮਤਾ ਹੋ ਜੇ ਗੁਰਮਤੇ ਦੇ ਅਨਸਾਰ ਫਿਰ ਅੱਗੇ ਚੱਲਿਆ ਜਾਵੇ ਡਰੋਂਟ ਡਲੇ ਚਲੋ ਜੇ ਡਲਿਆ ਸੰਗੋ ਨੇ ਸੁੱਟਦੇ ਆਓ ਆਓ ਫੋਟੋ ਵਾਲਾ ਫੋਟੋ ਵਾਲਾ ਚਲ ਦੇਖ ਲਈਨੇ ਦੇਖ ਲਈਨੇ ਦੇਖ ਲਈਨੇ ਠੀਕ ਆ ਸੋ ਇਸ ਕਰਕੇ ਭਰਾਵੋ ਫੌਜਾਂ ਨੂੰ ਹੁਕਮ ਚਾਹੀਦੇ ਆ ਜੇ ਅਸੀਂ ਇੱਥੇ ਬਹਿਣਾ ਹੁੰਦਾ ਜਿਹੜੀ ਤੁਹਾਡੇ ਅੰਦਰ ਕਸਰ ਹੈ ਤੇ ਕੱਲ ਬਹਿੰਦੇ ਨਹੀਂ ਬਹਿਣਾ ਹੈਗਾ ਦਿੱਲੀ ਜਾਂ ਸਰਕਾਰ ਮੰਗਾ ਮੰਨ ਲਵੇ ਚਾਹੇ ਦਿੱਲੀ ਜਾਣ ਦਾ ਰਾਹ ਦੇ ਦੇਵੇ ਅਸੀਂ ਪੀਸਫੁਲੀ ਆਪਣਾ ਪ੍ਰੋਟੈਕਟ ਕਰਾਂਗੇ ਕਾਹ ਵੇਖਾਂਗੇ ਕਿੰਨਾ ਚਿਰ ਬਹਿਣਾ ਕਿੰਨਾ ਚਿਰ ਲੜਾਈ ਚੱਲਦੀ ਆ ਠੀਕ ਆ ਜੀ ਸਿਰਫ ਇਹੀ ਗੱਲਾਂ ਸਪੀਕਰ ਵਾਲੇ ਅੱਜ ਮਿਹਰਬਾਨੀ ਕਰਨਗੇ ਜਿੱਦੀ ਛੇਤੀ ਲਵਾ ਦੇਣਗੇ ਪਰਲੇ ਬੰਨੇ ਲਗਭਗ ਅਗਲੇ ਬੰਨੇ ਜੁਗਤਾ ਅਸੀਂ ਥੋ ਥੋ ਗੁਰਮਤਾ ਪਵਾ ਕੇ ਫਿਰ ਕਹਾਂਗੇ ਆ ਟਾਈਮ ਵੀ ਬਾਉਂਡ ਕਰਾਂਗੇ ਵੀ ਇੰਨੀ ਦੇਰ ਤੱਕ ਜੇ ਕਹਿ ਰਹੇ ਜੇ ਸੱਦਾ ਆਉਂਦਾ ਠੀਕ ਆ ਨਹੀਂ ਆਉਂਦਾ ਤੇ ਫਿਰ ਅਸੀਂ ਫਿਰ ਆਪਣਾ ਪ੍ਰੋਗਰਾਮ ਲਿਕਾਂਗੇ ਤੇ ਇਸ ਕਰਕੇ ਗੁਰਮਤਾ ਜ਼ਰੂਰੀ ਹੁੰਦਾ ਹਾਂਜੀ ਤੋਂ ਸਪੀਕਰ ਅਗਲੀ ਗੱਲ ਬਰਾਵੋ ਵੀ ਵਾਰੀ ਬਰੂਤ ਵਾਲੀਆਂ ਸਿਰਥਾਣੀ ਨੰਗੀਆ ਵਾਂ ਪਹਿਲੀ ਵਾਰ ਨੇ ਆਪਣੇ ਸਾਹਮਣੇ ਹੋ ਰਿਹਾ ਜਿੱਨਾ ਚਿਰ ਸਤਗੁਰ ਨੇ ਸਵਾਸ ਲਿਖੇ ਆ ਆਉਣੇ ਆ ਮਰਨਾ ਤਾਂ ਸਿੱ ਘਰ ਵਾਲੀ ਮੰਜੀ ਤੇ ਵੀ ਆ ਉਹਦਾ ਫਾਇਦਾ ਕੋਈ ਐ ਆਜੇ ਤੇ ਹੋਰ ਚਾਹੀਦਾ ਕੀ ਆ ਸਾਡੀ ਕਿਤੇ ਜ਼ਿੰਦਗੀ ਵੱਡੀ ਚੀਜ਼ ਆ ਸਾਡੇ ਸਾਹ ਨਿੱਕੇ ਨੇ ਆਹ ਦੇਸ਼ ਦੇ ਕਿਸਾਨਾਂ ਮਜ਼ਦੂਰਾ ਦੇ ਮੰਗਾ ਵੱਡੀਆਂ ਨੇ ਜਦੋਂ ਬੰਦਾ ਕੁਰਬਾਨੀ ਦਿੰਦਾ ਨਾ ਉਹਦੇ ਪਿੱਛੇ ਉਹਦਾ ਮਨੋਰਥ ਹੁੰਦਾ ਵੀ ਮੇਰੀ ਜਾਨ ਛੋਟੀ ਚੀਜ਼ ਆ ਮੇਰਾ ਕੰਮ ਆ ਵੱਡਾ ਉਸ ਕੰਮ ਲਈ ਕੁਰਬਾਨੀ ਦਿੰਦਾ ਤੋ ਤੋ ਇਸ ਕਰਕੇ ਭਰਾਵੋ ਅਰਜਿਆ ਵੀ ਕਿਸੇ ਕਿਸਮ ਦਾ ਆਪਣੀ ਲੀਡਰਸ਼ਿਪ ਤੇ ਭਰੋਸਾ ਨਾ ਤੋੜਿਓ ਆ ਅਜੰਦੋਲਨ ਲੜਿਆ ਤੁਸੀਂ ਭਰੋਸੇ ਤੇ ਲੱਖਾ ਆਏ ਜੇ ਸਾਡੇ ਕੋਲ ਕੈਕਟਰ ਵੀ ਹੈਗਾ ਇਸ ਭਰੋਸੇ ਨਾਲ ਦਿੱਲੀ ਦੇ ਤਖਤ ਨੂੰ ਸਤਗੁਰ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਤਾਂ ਉਹਦੇ ਨੂੰ ਧਾਕੇ ਮੰਗਾ ਵੀ ਮਨਾ ਕੇ ਆਵਾਂਗੇ ਤਾਂ ਇਸ ਕਰਕੇ ਇਸ ਕਰਕੇ ਸਾਰੇ ਲੀਡਰਾਂ ਦਾ ਮੇਰੇ ਥੱਲੇ ਖੜੇ ਸਰਜੀਤ ਫੂਲ ਜੀ ਆਪਣਾ ਬੀਕੇ ਜੂ ਆਜ਼ਾਦ ਦੇ ਸਾਥੀ ਮਨਜੀਤ ਰਾਏ ਜੀ ਸਾਰੇ ਤੁਸੀਂ ਜਾਣਦੇ ਜੇ ਤੁਹਾਡੇ ਸਾਹਮਣੇ ਨੇ ਸਾਰੇ ਆ ਦੇ ਕੈਰੇਕਟਰ ਐਂ ਦੀ ਕੋ ਰੌਲਾ ਸੋ ਇਸ ਕਰਕੇ ਇਸ ਇਸ ਲੜਾਈ ਨੂੰ ਸੱਚਜੇ ਢੰਗ ਨਾਲ ਲੜਾਂਗੇ ਗੁਰਮਤਾ ਕਰਾਂਗੇ ਔਰ ਜੋ ਤੁਸੀਂ ਫਤਵਾ ਦੋਗੇ ਥੋਂ ਵੀ ਆ ਸਾਡਾ ਫੈਸਲਾ ਉਹਨੂੰ ਲਾਗੂ ਕਰਾਂਗੇ ਅਸੀਂ ਪਹਿਲੋ ਸੰਗ ਚੋਂ ਦਾ ਫੈਸਲਾ ਕੀਤਾ ਅਸੀਂ ਫੈਸਲਾ ਕਰਕੇ ਹੁੰਦੇ ਉਹ ਠੀਕ ਨਹੀਂ ਸੀ ਹੈਗਾ ਸੋ ਇਸ ਕਰਕੇ ਭਰਾਓ ਸਪੀਕਰ ਲੱਗ ਗਿਆ ਮੈਨੂੰ ਦੱਸ ਦਿੱਤਾ ਜਾਵੇ ਸਪੀਕਰ ਲੱਗ ਗਿਆ ਸਪੀਕਰ ਲੱਗ ਗਿਆ ਭਾਈ ਕਾਕਾ ਡੱਕਲਾ ਟਰੈਕਟਰ ਇੱਥੇ ਲੈ ਹਾਂ ਲੱਗ ਗਿਆ ਟਰੈਕਟਰ ਰੋਕੋ ਕੋਈ ਨਹੀਂ ਕੋਈ ਨਹੀਂ ਵੈਸੇ ਜਾਣਦੇ ਨੇ ਆਪਣੇ ਬੰਦੇ ਆ ਕੋਈ ਨਹੀਂ ਕੋਈ ਬੰਦ ਕਰੋ ਆਪਣੇ ਬੰਦੇ ਆ ਓ ਭਾਈ ਸਪੀਕਰ ਲੱਗ ਗਿਆ ਵਾ ਚੱਲ ਕੋਈ ਨਹੀਂ ਬੰਦੇ ਸਾਹਿਬ ਹਾਂ ਹੋਰ ਬਤਾ ਦੇ ਹੋ ਗਿਆ ਨਹੀਂ ਨਹੀਂ ਇੱਕ ਗੱਲ ਥੋੜਾ ਪਹਿਲਾਂ ਸਾਡੂ ਸਾਡੇ ਲੀਡਰਾਂ ਨੇ ਭਰੋਸਾ ਆ ਨਹੀਂ ਜਦੋਂ ਕੰਮ ਕਰ ਰਿਹਾ ਉਹਦਾ ਨਹੀਂ ਨਹੀਂ ਆਉਂ ਤੇ ਪੁੱਛ ਕੇ ਹਰੇਕ ਨੂੰ ਇੱਕ ਬੰਦਾ ਵੀ ਸਾਡੇ ਲਈ ਮਾਤਵਿਆ ਇੱਕ ਇੱਕ ਬੰਦੇ ਦਾ ਵੀ ਅਸੀਂ ਨਹੀਂ ਭਰੋਸਾ ਤੋੜਨਾ ਚਾਹੁੰਦੇ ਬਿਲਕੁਲ ਸਹੀ ਸਵੇਦ ਕਿਉਂ ਤੋੜਾਂਗੇ ਆ ਸੁਣ ਲੋ ਸਰਕਾਰ ਕੋ ਕੁੱਟਖਾਣੀ ਸੌਖੀ ਆ ਆਪਣੇ ਆ ਦਾ ਗਿਲਾ ਸੌਖਾ ਨਹੀਂ ਲਵਾਂਗੇ ਕਦੀ ਗੱਲਾਂਗੇ ਇੱਕ ਈ ਗੱਲ ਆ ਆਪਣੇ ਲੜਨਾ ਤੇ ਲੋਕਾਂ ਨੇ ਹਨਾ ਅਸੀਂ ਕੋ ਡਰਈਏ ਨਾ ਖਲੜੀ ਦੀ ਧਾਰ ਹੈਗਾ ਨਾ ਕਦੀ ਰੱਖਿਆ ਸਤਿਗੁਰ ਕਹਿੰਦਾ ਸੀ ਨਾ ਡਰਨਾ ਤੇ ਨਾ ਡਰਾਉਣਾ ਠੀਕ ਹੈ ਜੀ ਉਸੇ ਉਸੇ ਅਵਸਥਾ ਚ ਪਈ ਜਿੰਨੇ ਆ ਜਿੱਡੀ ਛੇਤੀ ਸਪੀਕਰ ਲੱਗਦਾ ਕਿਹੋ ਮੇਰੇ ਵੀ ਹਰ ਇੱਕ ਬੰਦੇ ਨੂੰ ਉਹ ਭਾਈ ਇੱਕ ਬੇਨਤੀ ਹੋਰ ਇੱਕ ਬੇਨਤੀ ਨੌਜਵਾਨ ਭਰਾਓ ਇੱਕ ਬੇਨਤੀ ਮੇਰੀ ਸੁਣ ਲਿਓ ਮਰਜ਼ੀ ਆਪਣੀ ਕਰਿਓ ਨੌਜਵਾਨ ਭਰਾਵੋ ਜਿੰਨੇ ਵੀ ਪੱਤਰਕਾਰ ਆ ਇੱਥੇ ਇੰਨਾ ਚ ਸਾਡੇ ਖਿਲਾਫ ਪ੍ਰਚਾਰ ਪ੍ਰੋਪੋਗੈਂਡੇ ਕਰਨ ਵਾਲੇ ਹੋ ਸਕਦੇ ਮੇਰੀ ਸੁਣ ਲਿਓ ਇੱਕ ਵਾਰੀ ਬੇਨਤੀ ਪਹਿਲੋ ਮੇਰੀ ਸੁਣ ਲਿਓ ਮੈਂ ਦੱਸਦਾ ਮੇਰੀ ਸੁਣ ਲਿਓ ਮੇਰੇ ਵੀਰ ਮੇਰੀ ਆਵਾਜ਼ ਜਾਣ ਦੀ ਮੇਰੀ ਬਾਤ ਸੁਣ ਲਿਓ ਫੇ ਜੋ ਮਰਜ਼ੀ ਕਰਿਓ ਮੇਰੀ ਬਾਤ ਸੁਣ ਲਿਓ ਇੱਕ ਹੁੰਦਾ মিডিਆ ਹਾਊਸ মিডিਆ ਉਹ ਸਮਝਦੇ ਚੜੀ ਪ੍ਰੈਸ ਵਾਲਿਆਂ ਦੀ ਕੰਪਨੀ ਹੁੰਦੀ ਆ ਉਹਦਾ ਏਜੰਡਾ ਉਹ ਕਾਰਪੋਰੇਟਾਂ ਦੀ ਆ ਇੱਕ ਹੁੰਦਾ মিডিਆ ਕਰਮੀ ਮੇਰੀ ਗੱਲ ਸਮਝੋ মিডিਆ ਕਰਮੀ ਸਾਡਾ ਮੁੰਡਾ ਉਹ ਰੁਪਏ 70000 ਵਾਸਤੇ ਲੱਖ ਵਾਸਤੇ 30000 10000 ਦੀ ਕੈਮਰਾ ਚੁੱਕ ਕੇ ਫਿਰਦਾ ਹੁਣ ਲੜਾਈ ਸਾਡੀ মিডিਆ ਹਾਊਸ ਨਾਲ ਆ ਕਿ ਜਿਹੜਾ ਸਾਡਾ ਮੁੰਡਾ ਪੱਤਰਕਾਰ ਇਹਦੇ ਨਾਲ ਠੀਕ ਆ ਅਸੀਂ ਕਹਿੰਨੇ ਦੇ ਤੁਸੀਂ ਆ ਆ ਲੱਗੀਆਂ ਨੇ ਇੱਥੇ ਸਾਰੀਆਂ ਇਹ ਦੁਨੀਆ ਤੇ ਬੁਖਾਰ ਰਹੇ ਸਨ ਠੀਕ ਆ ਜੀ ਮੀਡੀਆ ਹੌਸਨਾ ਲੜਨਾ ਚਾਹੀਦਾ ਸਾਨੂੰ ਕਿ ਕੋਦੀ ਮੀਡੀਆ ਸਾਡਾ ਨੁਕਸਾਨ ਪਰ ਮੀਡੀਆ ਕਰਮੀ ਨਾ ਨਹੀਂ ਉਧਰ ਜਿਹੜੇ ਫੌਜੀ ਨੇ ਉਹ ਵੀ ਤੇ ਸਾਡੇ ਪਰਿਵਾਰਾਂ ਚੋਂ ਨੇ ਸਾਡੇ ਇੱਥੇ ਵੀ ਫੌਜੀ ਨੇ ਠੀਕ ਆ ਤਾਂ ਇਹ ਸਮਝ ਬਣਾਉਣੀ ਚਾਹੀਦੀ ਆ ਠੀਕ ਆ ਜੀ ਇਸ ਕਰਕੇ ਮੈਂ ਤਾਂ ਕਹਿਣਾ ਫਿਰ ਇਹ ਬੰਦੇ ਚਲੇ ਗਏ ਇੱਥੇ ਕੋਈ ਵਾਰ ਹੋ ਗਿਆ ਤੁਹਾਨੂੰ ਦੁਨੀਆ ਚ ਕਿਸੇ ਨੇ ਦਿਖਾ ਲੈਣਾ ਤੇ ਇੱਕ ਇੰਟਰਨੈਟ ਬੰਦ ਹੋ ਗਿਆ ਵਾ ਠੀਕ ਹੈ ਜੀ ਤਾਂ ਦੁਨੀਆ 'ਚ ਕੁਝ ਨਹੀਂ ਪਤਾ ਲੱਗਣਾ মিডিਆ ਤੋਂ ਇਲਾਵਾ ਵੀ ਇਸ ਬਾਰਡਰ ਤੇ ਕੀ ਹੋਇਆ ਸਰਕਾਰ ਨੇ ਕੀ ਕੀਤਾ ਅਸੀਂ ਕੀ ਕੀਤਾ ਉਹਨੇ ਨੈਟ ਤਾਂ ਹੀ ਬੰਦ ਕੀਤਾ ਵੀ ਇਹਨਾਂ ਤੇ ਵਾਰ ਕਰਨਾ ਵਾ ਤੇ ਲੋਕਾਂ ਨੂੰ ਪਤਾ ਨਾ ਲੱਗੇ ਠੀਕ ਹੈ ਜੀ ਤਾਂ ਇਸ ਕਰਕੇ ਸਾਡੀ ਅਰਜ਼ੀ ਆ ਭਰਾਵੋ ਉਹ ਮੁੰਡੇ ਸਾਡੇ ਨਾਲ ਆ ਮੁੰਡੇ ਹੋ ਸਕਦਾ ਤੁਹਾਡੇ ਚਾਚੇ ਤਾਏ ਦਾ ਮੁੰਡਾ ਵੀ ਪ੍ਰੈਸ ਕਰਮੀ ਹੋਵੇ ਹੋ ਸਕਦਾ ਕਿ ਨਹੀਂ ਤਾਂ ਫਿਰ ਭਾਈ ਤੋਂ ਇਸ ਕਰਕੇ ਉਵੇਂ ਮੀਡੀਆ ਹਾਊਸ ਸਾਡੇ ਖਿਲਾਫ ਜਿਹੜਾ ਪ੍ਰਚਾਰ ਕਰ ਰਿਹਾ ਵਾ ਉਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ ਸਿੱਧਾ ਅਸੀਂ ਉਹਨਾਂ ਦਾ ਜਵਾਬ ਵੀ ਠੋਕ ਕੇ ਦੇਨੇ ਆ ਕੋਈ ਨਹੀਂ ਕੋਈ ਬਿਲਕੁਲ ਪਰ ਲੜੀਏ ਚਕਾਣੇ ਤੇ ਠੀਕਾ ਤੁਹਾਡੀ ਗੱਲ ਜਿਹਾ ਜ਼ੁਲਮ ਸੈਨਾ ਵੀ ਵੇਖਣਾ ਵੀ ਓਡਾ ਵਾ ਪਰ ਸਾਡਾ ਮਕਸਦ ਹੈਗਾ ਵੀ ਇੱਥੇ ਜਦੋਂ ਕੈਮਰਾ ਚੱਲੂਗਾ ਸਾਡੇ ਤੇ ਹਮਲਾ ਹੋਇਆ ਅੱਜ ਤੱਕ ਕਿੰਨਾ ਵੱਧ ਬੋਲਦਾ ਹੈ ਸਾਡੇ ਖਿਲਾਫ ਉਹ ਅੱਜ ਤੱਕ ਨੇ ਪੂਰੀ ਦੁਨੀਆ 'ਚ ਵਖਾਤਾ ਸਾਨੂੰ ਠੀਕ ਹੈ ਜੀ ਉਹ ਬੰਦਾ ਉਹਨਾਂ ਸਸਪੈਂਡ ਕਰਤਾ ਵੀ ਤੂੰ ਐ ਕਿਉਂ ਵਖਾ ਲਿਆ ਹੈਗਾ ਜੇ ਉਹ ਨਾ ਹੁੰਦਾ ਤੇ ਫਿਰ ਦੁਨੀਆ 'ਚ ਸਾਨੂੰ ਕਿਸੇ ਨੇ ਉੱਥੇ ਨਿਊਜ਼ 18 ਸੀ ਤੁਸੀਂ ਉਤੋਂ ਨਾਲ ਉਹਨੇ ਸੀਐਨਐਨ ਤੇ ਲਾਈਵ ਕੀਤਾ ਕੋਈ ਕੋਸ਼ਿਸ਼ ਗੱਲਾਂ ਨਾ ਚਾਉਂਦਿਆਂ ਹੈ ਵੀ ਸਾਡੇ ਹੱਕ 'ਚ ਉਹ ਗੱਜੰਦੀਆਂ ਹੁੰਦੀਆਂ ਨੇ ਅਗਲਾ ਜੇ ਸਾਡੇ ਵਿਰੋਧ 'ਚ ਵੀ ਬੋਲੂ ਹੱਕ 'ਚ ਬੋਲੂ ਮੋਰਚੇ ਤੇ ਸਾਡੇ ਦੀ ਗੱਲ ਕਰੂਗਾ ਤੋ ਇਸ ਕਰਕੇ ਜੇ ਸਪੀਕਰ ਲੱਗ ਗਿਆ ਭਰਾਵੋ ਤੇ ਫਿਰ ਇਹ ਦਲਿਆ ਸਭ ਰੋਚੇ ਜੀ ਠੀਕ ਆ ਅਸੀਂ ਕੋਈ ਕਾਲੇ ਨਹੀਂ ਜੇ ਹੈਗੇ ਕੋਈ ਸਾਨੂੰ ਤੁਹਾਡੇ ਨਾਲ ਵੱਧ ਮੀਟਿੰਗਾਂ ਨਹੀਂ ਜੇ ਪੈ ਰੀਆਂ ਹੈਗੀਆਂ ਅਸੀਂ ਥੋੜਾ ਫਤਵਾ ਲੈ ਕੇ ਤੁਹਾਡੇ ਨਾਲ ਗੱਲ ਕਰਕੇ ਫਿਰ ਨਹੀਂ ਤਾਂ ਫਾਸਲੇ ਹੋਣਗੇ ਇੱਥੇ ਠੀਕ ਹੈ ਜੀ ਹਾਂ ਵਰਕਰ ਧਿਆਨ ਦੇਣਾ ਟਰੈਕਟਰ ਆਏ ਨੇ ਜਿੱਥੇ ਜਿੱਥੇ ਟਰੈਕਟਰ ਨੇ ਉਹ ਖਲੋ ਜਾਣ ਆਪਾਂ ਟਰੈਕਟਰਾਂ ਦੀ ਹੋਰ ਸਕੀਮ ਬਣਾਈ ਆ ਮੈਂ ਇੱਥੇ ਨਹੀਂ ਦੱਸੂਗਾ ਸਾਰਾ ਕੁਝ ਸਾਡੀ ਵਲੰਟੀਅਰ ਟੀਮ ਤੁਹਾਨੂੰ ਦੱਸੂਗੀ ਕਿ ਇਹਨਾਂ ਨੂੰ ਕਿਵੇਂ ਚਲਾਉਣਾ ਕਿਵੇਂ ਵਰਤਣਾ ਜਿੱੱਡੀ ਛੇਤੀ ਸਪੀਕਰ ਚੱਲ ਜਾਂਦਾ ਵਾ ਮਾੜਾ ਜਿਹਾ ਦੱਸ ਦਿਓ ਚੱਲ ਗਿਆ ਭਾਈ ਆਵਾਜ਼ ਅਗੇ ਤੱਕ ਜਾਂਦੀ ਓ ਕ੍ਰਾਂਤੀਕਾਰੀਆਂ ਦਾ ਨੁਕਰੇ ਚੁੱਟੰਡਾ ਦੇਖੰਡਿਆ ਉਹ ਜਿਹੜੇ ਪਰਾਂ ਨੂੰ ਮੂੰਹ ਕਰਕੇ ਖਲੋਤੇ ਜਾਂਦੀ ਆਵਾਜ਼ ਚੱਲ ਬਈ ਹੁਣ ਬਈ ਸਾਡੀ ਬੇਨਤੀ ਆ ਪ੍ਰਭੂ ਕੇਂਦਰੀ ਮੰਤਰੀ ਅਨੁਰਾਗ ਠਾਕਰ ਦਾ ਬਿਆਨ ਆਇਆ ਕਿ ਅਸੀਂ ਕਿਸਾਨ ਲੀਡਰਾਂ ਨਾਲ ਗੱਲ ਕਰਨਾ ਚਾਹੁੰਦੇ ਆ ਔਰ ਮਸਲਿਆਂ ਦਾ ਹੱਲ ਕਰਨ ਨੂੰ ਤਿਆਰ ਆ ਇਹ ਉਹਨਾਂ ਦਾ ਬਿਆਨ ਆਇਆ ਜੇ ਅਸੀਂ ਗੱਲਬਾਤ ਸੱਦਾ ਨਾ ਕਬੂਲੀਏ ਫਿਰ ਉਹ ਕਹਿਣਗੇ ਵੀ ਇਹ ਮੰਗਾ ਮਨਾਉਣ ਨਹੀਂ ਆਏ ਪੰਜਾਬ ਹਰਿਆਣਾ ਨਹੀਂ ਸਾਥੋਂ ਪਾਇਦਾ ਪਰ ਦੇਸ਼ ਦੇ ਦੂਜੇ ਹਿੱਸਿਆਂ ਵਿੱਚ ਸਾਡੀ ਗੱਲ ਗਲਤ ਜਾਊਗੀ ਜੇ ਅਸੀਂ ਤੁਸੀਂ ਕਹਿੰਦੇ ਹੋ ਵੀ ਠੀਕ ਹੈ ਅਸੀਂ ਵੀ ਗੱਲਬਾਤ ਕਰਨ ਨੂੰ ਤਿਆਰ ਆ ਮੀਟਿੰਗ ਚ ਕੀ ਨਿਕਲਦਾ ਹਾਂ ਨਿਕਲਦੀ ਆ ਕੇ ਨਾ ਨਿਕਲਦੀ ਆ ਓ ਜੇ ਨਾਲ ਨਿਕਲਦੀ ਆ ਤੇ ਫਿਰ ਦਿੱਲੀ ਜਾਣ ਦਾ ਰਾਹ ਖੁੱਲਿਆ ਹੈਗਾ ਵਾ ਫਿਰ ਦਿੱਲੀ ਨੂੰ ਜਾਵਾਂਗੇ ਹੋਰ ਦੱਸੋ 바ਵਾ ਖੜੀਆਂ ਕਰਕੇ ਵੀ ਗੱਲਬਾਤ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ ਸਾਡੇ ਇਧਰ ਵੀ ਅਗਲੇ ਬੰਨੇ ਨੌਜਵਾਨੋ ਫਿਰ ਦੋਰੇ ਤੇਰੇ ਜਿਹੜੇ ਨੌਜਵਾਨ ਕਾਲੇ ਪੈਂਦੇ ਆ ਉਹ ਸਾਡੇ ਆ ਉਹਨਾਂ ਨੂੰ ਸਮਝਾਉਣਾ ਵੀ ਸਾਰਿਆਂ ਨੂੰ ਪੈਣਾ ਪੈਣਾ ਕਿ ਫੇ ਸਾਨੂੰ ਆਉਣਾ ਤੇ ਗਾੜੀ ਹੋਣਾ ਪੈਣਾ ਵਾ ਤੇ ਡੱਲਿਆ ਸਾਹਿਬ ਨੂੰ ਮੈਂ ਪੁੱਛਦਾ ਕਿ ਕਿੰਨਾ ਟਾਈਮ ਦਈਏ ਗੱਲਬਾਤ ਵਾਸਤੇ ਤੁਸੀਂ ਦੱਸੋ ਕਿੰਨਾ ਟਾਈਮ ਦਈਏ ਨਾ ਸ਼ਾਮਾਂ ਤੱਕ ਦਾ ਟਾਈਮ ਦਿੰਨੇ ਆ ਠੀਕ ਹੈ ਡੱਲਿਆ ਸਾਹਿਬ ਸ਼ਾਮਾਂ ਤੱਕ ਦਾ ਜੇ ਸ਼ਾਮਾਂ ਤੱਕ ਚਿੱਠੀ ਆ ਜਾਂਦੀ ਆ ਸੱਦਾ ਆ ਜਾਂਦਾ ਤੇ ਫੌਜਾਂ ਖੋਣ ਗਿਆ ਜੋ ਕੁਝ ਮੀਟਿੰਗ ਚੋਂ ਨਿਕਲੂਗਾ ਆ ਕੇ ਤੁਹਾਡੇ ਨਾਲ ਵਾਦਾ ਕਰਦੇ ਆ ਫਿਰ ਦਿੱਲੀ ਵਾਲ ਨੂੰ ਪਰ ਮੀਟਿੰਗ ਚ ਆ ਜਿਹੜੀ ਸ਼ੈਲਿੰਗ ਹੋਈ ਆ ਮੈਂ ਤੁਹਾਨੂੰ ਠੋਕ ਕੇ ਕਹਿੰਦਾ ਢੱਲੇਵਾਲ ਸਾਹਿਬ ਯਕੀਨ ਤੋਂ ਹੁੰਦੇ ਆ ਉੱਠ ਕੇ ਬਾਹਰ ਆਵਾਂਗੇ ਵੀ ਇਹ ਕਰਤੂਤ ਤੁਹਾਡੀ ਚੰਗੀ ਨਹੀਂ ਸੀ ਹੈਗੀ ਗੱਲ ਕਰਨੀ ਆ ਤੇ ਕੰਜਰਖਾਨਾ ਬੰਦ ਕਰੋ ਠੀਕ ਆ ਅਸੀਂ ਆਪਣੇ ਬੰਦੇ ਸਾਹਮਣੇ ਹੋਏ ਤਾਂ ਜਿਹੜੇ ਮੇਰੇ ਸਾਹਮਣੇ ਖਲੋਤੇ ਆ ਵੀਰ ਜਥੇ ਇਹ ਸਾਰੇ ਸਾਰੇ ਅਗਲੇ ਬੰਨੇ ਚਲੇ ਜਾਓ ਉੱਥੇ ਜਾ ਕੇ ਖੜੋ ਆਪਣੇ ਨੌਜਵਾਨਾਂ ਨਾਲ ਸੰਵਾਦ ਕਰੋ ਸਾਨੂੰ ਕੱਲੇ ਕੱਲੇ ਵੀਰ ਨੂੰ ਨੌਜਵਾਨਾਂ ਨਾਲ ਗੱਲ ਕਰਨੀ ਚਾਹੀਦੀ ਆ ਵੀ ਆ ਸਾਡਾ ਫੈਸਲਾ ਫਿਰ ਅਸੀਂ 온 the ਸੋ ਵੀ ਸਰਕਾਰ ਨੂੰ ਕਈਏ ਗੱਲ ਕਰਨ ਨੂੰ ਤਿਆਰ ਆ ਕਿ ਨਾ ਕਈਏ ਠੀਕ ਆ ਭਰਾਓ ਫਿਰ ਆ ਸਾਰੇ ਝੰਡੇ ਲਾ ਕੇ ਬਾਡਰਾਂ ਤੇ ਚਲੇ ਜਾਓ ਠੀਕ ਆ ਡੱਲਿਆ ਸਾਬ ਕੋ ਤੁਹਾਡੇ ਨਾਲ ਗੱਲ ਕਰ ਲੈਣਗੇ